ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਪਹੁੰਚੇ ਅਤੇ ਸਕੂਲ ਸਟਾਫ ਅਤੇ ਪ੍ਰਿੰਸੀਪਲ ਮੋਨਿਕਾ ਵੱਲੋਂ ਡਾਕਟਰ ਇੰਦਰਬੀਰ ਸਿੰਘ ਨਿੱਝਰ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਕੌਂਸਲਰ ਬੀਬੀ ਕਿਰਨਜੀਤ ਕੌਰ ਵੱਲੋਂ ਅਤੇ ਵਰਪਾਲ ਸਿੰਘ ਬੱਬਰ ਵੱਲੋਂ ਫੁੱਲਾਂ ਦਾ ਗੁਲਦਸਤਾ ਦੇ ਕੇ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਿਆ ਗਿਆ। ਇਸ ਮੌਕੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਸਕੂਲ ਵਿੱਚ ਨਵੇਂ ਬਣੇ ਵਾਸ਼ਰੂਮ ਅਤੇ ਨਵੇਂ ਬਣੇ ਕਮਰੇ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਰਕਾਰੀ ਐਲੀਮੈਂਟਰੀ ਸਕੂਲ ਕੋਟ ਬਾਬਾ ਦੀਪ ਸਿੰਘ ਪਹੁੰਚੇ ਅਤੇ ਉਹਨਾਂ ਵੱਲੋਂ ਨਵੇਂ ਬਣੇ ਕਲਾਸਰੂਮ ਅਤੇ ਵਾਸ਼ਰੂਮ ਦਾ ਉਦਘਾਟਨ ਕੀਤਾ ਗਿਆ।
ਅੰਮ੍ਰਿਤ ਨਾਮ ਮਹਾਰਸ ਪੀਵ, ਮੇਰੇ ਘਰ ਬੈਸੋ। ਹਰ ਜਨ ਪਿਆਰੇ, ਹਰ ਜਨ ਪਿਆਰੇ, ਮੇਰੇ ਘਰ ਬੈਸੋ। ਹਰ ਜਨ ਪਿਆਰੇ, ਹਰ ਜਨ ਪਿਆਰੇ।
ਹਰਭਗਵੰਤ ਸਿੰਘ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਨੂੰ ਸਨਮਾਨਿਤ ਕੀਤਾ ਜਾ ਰਿਹਾ। ਉਹਨਾਂ ਤੋਂ ਬਾਅਦ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਸ੍ਰੀ ਰਜੇਸ਼ ਖੰਨਾ ਜੀ,
ਆਜੋ, ਆਜੋ ਸਰ।
ਜਿਨ੍ਹਾਂ ਦੇ ਦੋਵਾਂ ਦੀ ਬਹੁਤ ਹੀ ਵਧੀਆ ਟੀਮ ਆ ਔਰ ਸਾਡਾ ਜਿਹੜਾ ਜ਼ਿਲ੍ਹਾ ਵਾ, ਇਹਨਾਂ ਦੇ ਜਦੋਂ ਦੇ ਆਏ ਆ, ਬਹੁਤ ਜ਼ਿਆਦਾ ਤਰੱਕੀ ਕੀਤੀ ਆ। ਅਕਾਦਮਿਕ ਅਤੇ ਹੋਰ ਵੀ ਬਹੁਤ ਸਾਰੇ ਖੇਤਰਾਂ ਦੇ ਵਿੱਚ ਬੱਚਿਆਂ ਨੇ ਬਹੁਤ ਮਾਅਰਕੇ ਮਾਰੇ ਆ। ਸਾਡੇ ਐਮਐਲਏ ਜਿਹੜੇ ਕਿ ਬਹੁਤ ਹੀ ਹਰਮਨ ਪਿਆਰੇ ਨੇ ਔਰ ਅੱਜ ਤੇ ਚਲੋ ਵਿਸ਼ੇਸ਼ ਆਏ ਆ, ਸਾਡੇ ਕੋਲ ਅਕਸਰ ਹੀ ਆਉਂਦੇ ਰਹਿੰਦੇ ਆ ਅਤੇ ਸਾਡੇ ਸਕੂਲ ਨੂੰ ਇਹਨਾਂ ਦੀ ਬਹੁਤ ਦੇਣ ਆ। ਇਹਨਾਂ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਸਕੂਲ ਜਿਹੜਾ ਵਾ ਬਣਿਆ ਵਾ, ਤੁਹਾਡੇ ਇਲਾਕੇ ਦਾ ਸਭ ਤੋਂ ਵਧੀਆ ਸਕੂਲ ਆ ਇਹ।
ਅੱਜ ਬੜੀ ਖੁਸ਼ੀ ਹੈ ਕਿ ਮੈਂ ਕੋਟ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ 'ਚ ਇੱਥੇ ਆਇਆ ਤੇ ਨਾਲ ਹੀ ਪ੍ਰਾਇਮਰੀ ਸਕੂਲ ਦਾ ਵੀ ਚਲੋ ਜੁਆਇੰਟ ਮੀਟਿੰਗ ਹੈ ਔਰ ਸਾਡੇ ਪ੍ਰਿੰਸੀਪਲ ਮੈਮ ਖੜ੍ਹੇ ਨੇ, ਟੀਚਰ ਸਾਹਿਬਾਨ ਨੇ, ਮਾਤਾ ਪਿਤਾ ਨੇ, ਬੱਚੇ ਨੇ, ਆਮ ਆਦਮੀ ਪਾਰਟੀ ਦੀ ਜਿਹੜੀ ਐਜੂਕੇਸ਼ਨ ਕਮੇਟੀ ਬਣੀ ਹੈ ਸਾਡੇ ਹਲਕੇ ਵਾਸਤੇ, ਉਹਦੇ ਮੈਂਬਰ ਸਾਹਿਬਾਨ ਨੇ, ਸਾਡੇ ਕੌਂਸਲਰ ਸਾਹਿਬਾਨ ਨੇ, ਚੇਅਰਮੈਨ ਸਾਹਿਬ ਨੇ ਮੰਡੀ ਬੋਰਡ ਸਾਡੇ। ਸੋ ਬੜਾ ਚੰਗਾ ਲੱਗਦਾ ਆ ਕੇ ਤੇ ਮੈਂ ਸੋਚਦਾ ਇਹ ਕੰਮ ਪਹਿਲਾਂ ਕਰਨੇ ਚਾਹੀਦੇ ਸੀ, ਥੋੜ੍ਹੇ ਲੇਟ ਹੋ ਗਏ ਹਾਂ, ਕਿਉਂਕਿ ਇੰਟਰੈਕਸ਼ਨ ਕਰਨਾ ਬਹੁਤ ਲਾਜ਼ਮੀ ਹੈ। ਪਤਾ ਲੱਗਣਾ ਚਾਹੀਦਾ ਹੈ ਮਾਤਾ ਪਿਤਾ ਨੂੰ ਕਿ ਸਾਡੇ ਬੱਚੇ ਕਿਹੋ ਜਿਹੇ ਸਕੂਲ 'ਚ ਪੜ੍ਹਦੇ ਨੇ, ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹੇ ਕਲਾਸਰੂਮ ਨੇ ਇਹਨਾਂ ਦੇ। ਸੋ ਜਿਹੜਾ ਇਹ ਮਾਨ ਸਰਕਾਰ ਦਾ ਉਪਰਾਲਾ ਹੈ ਕਿ ਅਸੀਂ ਸਾਰੇ ਮਾਪਿਆਂ ਨੂੰ ਸੱਦ ਕੇ ਤੇ ਪੇਰੈਂਟ ਟੀਚਰ ਮੀਟਿੰਗ ਕਰਨੀ ਹੈ, ਇਹ ਸਿਰਫ ਪ੍ਰਾਈਵੇਟ ਸਕੂਲਾਂ 'ਚ ਹੁੰਦੀ ਸੀਗੀ, ਹੁਣ ਇਹ ਸਰਕਾਰੀ ਸਕੂਲਾਂ 'ਚ ਸ਼ੁਰੂ ਹੋ ਗਈ ਹੈ, ਕਿਉਂਕਿ ਮਾਤਾ ਪਿਤਾ ਦੇ ਸਹਿਯੋਗ ਦੇ ਬਿਨਾਂ ਕਦੇ ਵੀ ਤਰੱਕੀ ਨਹੀਂ ਹੋ ਸਕਦੀ।
ਸਾਡੇ ਕੋਲ ਤੇ ਬੱਚਾ 6 ਘੰਟੇ ਰਹਿੰਦਾ ਤੇ ਤੁਹਾਡੇ ਕੋਲ ਬੱਚਾ 18 ਘੰਟੇ ਰਹਿੰਦਾ। ਸੋ ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਬੱਚੇ ਦੀ ਕਮਜ਼ੋਰੀਆਂ ਕੀ ਨੇ, ਬੱਚੇ ਦੀ ਤਾਕਤਾਂ ਕੀ ਨੇ, ਉਹਦੇ ਨਾਲ ਹੀ ਫਿਰ ਅਸੀਂ ਬੱਚੇ ਦੀ ਮਦਦ ਕਰ ਸਕਦੇ ਹਾਂ। ਦੇਖੋ, ਤੁਸੀਂ ਸਾਰੇ ਮੰਨੋਗੇ ਇਸ ਗੱਲ ਨੂੰ ਕਿ ਸਿੱਖਿਆ ਬਹੁਤ ਜ਼ਰੂਰੀ ਹੈ। ਉਹ ਕਹਿੰਦੇ ਜੇ ਕਿਸੇ ਕੌਮ ਨੂੰ ਤਬਾਹ ਕਰਨਾ ਹੋਵੇ ਨਾ, ਤੇ ਉਹਨੂੰ ਕੋਈ ਰਾਕਟ ਬੰਬਾਂ ਨਾਲ ਤਬਾਹ ਕਰਨ ਦੀ ਲੋੜ ਨਹੀਂ। ਉਹਦੀ ਸਿੱਖਿਆ ਜਿਹੜੀ ਹੈ, ਇਹ ਪਹਿਲਾਂ ਖਤਮ ਕਰ ਦਿਓ ਤੇ ਕੌਮ ਆਪੇ ਖਤਮ ਹੋ ਜਾਂਦੀ ਹੈ। ਸਾਡੇ ਤੇ ਕਿਸੇ ਨੇ ਅਟੈਕ ਨਹੀਂ ਕੀਤਾ, ਲੇਕਿਨ ਸਾਡੇ ਕਈ ਸਾਲਾਂ ਤੋਂ, ਮੈਂ ਕਹਾਂਗਾ 20 ਸਾਲਾਂ ਤੋਂ, 25 ਸਾਲਾਂ ਤੋਂ ਸਾਡੀ ਸਰਕਾਰਾਂ ਨੇ ਸਿੱਖਿਆ ਵੱਲ ਧਿਆਨ ਨਹੀਂ ਦਿੱਤਾ ਤੇ ਉਹ ਧਿਆਨ ਨਾ ਦੇਣ ਨਾਲ ਕਮਜ਼ੋਰ ਬਹੁਤ ਹੋ ਗਏ। ਲੋਕੀ ਸਰਕਾਰੀ ਸਕੂਲ ਛੱਡ ਕੇ ਪ੍ਰਾਈਵੇਟ ਜਾਣੇ ਸ਼ੁਰੂ ਹੋ ਗਏ, ਪ੍ਰਾਈਵੇਟ ਸਕੂਲਾਂ 'ਚ ਫੀਸਾਂ ਵੱਧ ਹੁੰਦੀਆਂ ਨੇ। ਹੁਣ ਸਰਕਾਰੀ ਸਕੂਲਾਂ 'ਚ ਘਾਟ ਨਹੀਂ ਕਿਸੇ ਚੀਜ਼ ਦੀ ਹੈਗੀ। ਸਾਡੇ ਟੀਚਰ ਪੜ੍ਹੇ ਲਿਖੇ ਹੁੰਦੇ ਨੇ, ਕੁਆਲੀਫਾਈਡ ਹੁੰਦੇ ਨੇ। ਜਿੰਨੇ ਸਰਕਾਰੀ ਸਕੂਲਾਂ ਦੇ ਟੀਚਰ ਕੁਆਲੀਫਾਈਡ ਨੇ, ਪ੍ਰਾਈਵੇਟ ਸਕੂਲ ਤੇ ਕਦੇ ਕਰ ਹੀ ਨਹੀਂ ਸਕਦੇ। ਸੋ ਇਸ ਕਰਕੇ ਘਾਟ ਕਿਹੜੀ ਸੀਗੀ? ਘਾਟ ਸੀਗੀ ਫੈਸਿਲਿਟੀ ਦੀ, ਸਹੂਲਤਾਂ ਦੀ, ਕਲਾਸਰੂਮਾਂ ਦੀ, ਕਲਾਸਰੂਮ 'ਚ ਪ੍ਰੋਜੈਕਟਰਾਂ ਦੀ, ਕਲਾਸਰੂਮ 'ਚ ਪੱਖਿਆਂ ਦੀ, ਲਾਈਟ ਪ੍ਰੋਪਰ ਹੋਣੀ, ਟਾਇਲਟ ਬਲਾਕਸ ਪ੍ਰੋਪਰ ਹੋਣੇ, ਇਹ ਬੜੀ ਲਾਜ਼ਮੀ ਸੀਗਾ। ਸੋ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ, ਇਸ ਨੇ ਆ ਕੇ ਜਿਹੜੀਆਂ ਸਾਰੀਆਂ ਘਾਟਾਂ ਸੀਗੀਆਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਵਿੱਚ ਲੋਕ ਆਮ ਤੌਰ ਤੇ ਕਈ ਵਾਰੀ ਗੱਲ ਕਰਦੇ ਆ, ਕੱਲ੍ਹ ਮੈਂ ਸੁਣ ਰਿਹਾ ਸੀ ਕਿਸੇ ਨੂੰ, ਉਹ ਕਹਿ ਤੇ ਰਿਹਾ ਸੀ ਮੈਂ ਟੀਚਰ ਹਾਂ, ਸ਼ਾਇਦ ਟੀਚਰ ਨਾ ਵੀ ਹੋਵੇ, ਕਹਿੰਦਾ ਜੀ ਬਾਥਰੂਮ ਕਹਿੰਦੇ ਬਣਾਤੇ ਆ, ਬਾਥਰੂਮ ਰਿਪੇਅਰ ਕਰਤੇ ਆ, ਮੈਂ ਤਾਂ ਇਹਨੂੰ ਸਿੱਖਿਆ ਮੰਨਦਾ ਹੀ ਨਹੀਂ। ਉਹ ਭਲੇ ਮਾਨਸ ਨੂੰ ਬੰਦਾ ਪੁੱਛੇ ਕਿ ਜੇ ਤੇਰੇ ਘਰ 'ਚ ਕੋਈ ਤੇਰੀ ਵਹੁਟੀ ਹੈ, ਤੇਰੀ ਮਾਤਾ ਹੈ, ਤੇਰੀ ਬੇਟੀ ਹੈ, ਤੇ ਫਿਰ ਤੂੰ ਸੋਚ ਕਿ ਬਾਥਰੂਮ ਦੀ ਲੋੜ ਹੈ ਕਿ ਨਹੀਂ ਹੈ। ਸਭ ਤੋਂ ਜ਼ਰੂਰੀ ਕੰਮ ਹੈ ਬਾਥਰੂਮ ਹੋਣਾ, ਸਾਫ਼ ਪਾਣੀ ਪੀਣ ਨੂੰ ਹੋਣਾ, ਕਲਾਸਰੂਮ ਹੋਣਾ, ਇਹ ਸਭ ਬਹੁਤ ਜ਼ਰੂਰੀ ਹੁੰਦੇ ਨੇ। ਲੇਡੀਜ਼ ਨੂੰ ਪੁੱਛ ਕੇ ਵੇਖੋ, ਬੰਦਿਆਂ ਨੂੰ ਤਾਂ ਹਿੰਦੁਸਤਾਨ ਤੁਹਾਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਆਦਮੀ ਕਿਤੇ ਵੀ ਜਾ ਜੋ ਮਰਜ਼ੀ ਕਰ ਲੈਂਦੇ ਨੇ, ਪਰ ਲੇਡੀਜ਼ ਵਾਸਤੇ ਮੁਸ਼ਕਲ ਹੈ। ਸੋ ਇਹ ਸਾਡੇ ਵਾਸਤੇ ਬੜੀ ਇੰਪੋਰਟੈਂਟ ਸੀ ਅਸੀਂ ਇਹ ਬਾਥਰੂਮ, ਟਾਇਲਟ ਬਲਾਕਸ ਬਣਾਉਣੇ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਅੱਜ ਮੈਂ ਆਇਆ, ਬੜਾ ਚੰਗਾ ਲੱਗਾ। ਜਿਹੜੇ ਸਾਡੇ ਬਿਜ਼ਨਸ ਬਲਾਸਟਰ ਸਰਕਾਰ ਨੇ ਸਕੀਮ ਬਣਾਈ ਹੈ ਨਾ, ਇਸ ਸਕੂਲ ਦੇ 87 ਬੱਚੇ, 78 ਬੱਚੇ ਸਾਡੇ ਜਿਹੜੇ ਨੇ, 78 ਬੱਚੇ ਸਾਡੇ ਜਿਹੜੇ ਨੇ, ਉਹਨਾਂ ਨੂੰ ਬਿਜ਼ਨਸ ਬਲਾਸਟਰ ਚੁਣਿਆ ਗਿਆ ਔਰ ਹਰ ਇੱਕ ਨੂੰ 2-2 ਹਜ਼ਾਰ ਰੁਪਏ ਦਿੱਤਾ ਗਿਆ। ਔਰ ਘੱਟੋ ਘੱਟ ਕੁਝ ਬੱਚਿਆਂ ਨੇ ਬਹੁਤ ਇਨੋਵੇਸ਼ਨ ਕੀਤੀ ਹੈ।
ਚੀਜ਼ਾਂ ਨੂੰ ਅਸੀਂ ਪਹਿਲਾਂ ਪਿਛਲੇ ਸਾਲਾਂ ਦੇ ਵਿੱਚ ਤਰਸਦੇ ਰਹੇ ਹਾਂ। ਬਹੁਤ ਹੀ ਬੁਰਾ ਹਾਲ ਸੀ ਸਾਡੇ ਵੀ ਬਾਉਂਡਰੀ ਵਾਲ ਦਾ। ਸਰ ਨੇ ਵੀ ਆਉਂਦੇ ਜਾਂਦੇ ਆਪ ਸਭ ਨੇ ਦੇਖਿਆ ਹੀ ਹੋਏਗਾ। ਲੇਕਿਨ ਇਹ ਜਿਹੜੀ ਪਿਛਲੇ ਸਾਲ ਬਾਉਂਡਰੀ ਵਾਲ ਰਿਪੇਅਰ ਦੀ 3 ਲੱਖ ਰੁਪਏ ਦੀ ਗ੍ਰਾਂਟ ਆਈ ਹੈ, ਇਹਦੇ ਵਾਸਤੇ ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸੋ ਇਸ ਤਰ੍ਹਾਂ ਦੀਆਂ ਸਰਕਾਰਾਂ ਜਿਹੜੀਆਂ ਖਾਸ ਤੌਰ ਤੇ ਬੱਚਿਆਂ ਦੀ ਪੜ੍ਹਾਈ ਵੱਲ, ਜਿਹੜੀ ਨੀਂਹ ਹੈ ਸਾਡੀ ਸੁਸਾਇਟੀ ਦੀ, ਜਿਨ੍ਹਾਂ ਨੇ ਅੱਗੇ ਚੱਲ ਕੇ ਬੱਚਿਆਂ ਨੇ ਸੁਸਾਇਟੀ ਚਲਾਣੀ ਹੈ, ਉਹਨਾਂ ਬੱਚਿਆਂ ਦੇ ਸੁਧਾਰ ਵਾਸਤੇ ਇਹੋ ਜਿਹੇ ਕੰਮ ਕੀਤੇ ਜਾ ਰਹੇ ਨੇ ਤਾਂ ਕਿ ਪੜ੍ਹਾਈ ਦਾ ਲੈਵਲ ਜਿਹੜਾ ਹੈ ਵਧੀਆ ਹੋਵੇ, ਇੱਕ ਵਧੀਆ ਮਾਹੌਲ ਜਿਹੜਾ ਹੈ ਉਹ ਸਕੂਲਾਂ ਵਿੱਚ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਇਹ ਸਭ ਦਾ ਸਿਹਰਾ ਜਿਹੜਾ ਹੈ ਇਹ ਸਰਕਾਰ ਨੂੰ ਜਾਂਦਾ ਹੈ, ਜਿਹਦੇ ਵੱਲੋਂ ਮੈਂ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ ਔਰ ਆਪਣੇ ਪੇਰੈਂਟਸ ਦੇ ਵੱਲੋਂ, ਬੱਚਿਆਂ ਦੇ ਪੇਰੈਂਟਸ ਵੀ ਬਹੁਤ ਖੁਸ਼ ਨੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਭੇਜ ਕੇ। ਸਰਕਾਰ ਵੱਲੋਂ ਜਿਹੜੀ ਹੈ ਮਿਡ ਡੇ ਮੀਲ ਦੀ ਫੈਸਿਲਿਟੀ ਦਿੱਤੀ ਜਾ ਰਹੀ ਹੈ ਕਿ ਜੇਕਰ ਅਸੀਂ ਸਕੂਲ ਵਿੱਚ ਹਾਂ, ਸਾਨੂੰ ਤਨਖਾਹ ਮਿਲਦੀ ਹੈ ਇਸ ਕੰਮ ਦੀ, ਤੇ ਇਹਨਾਂ ਬੱਚਿਆਂ ਦੇ ਭਲੇ ਦੇ ਵਾਸਤੇ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅਸੀਂ ਇਹ ਸਾਰੇ ਕੰਮ ਕਰਦੇ ਹਾਂ।
ਮੈਂ ਮੋਨਿਕਾ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ। ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਹਲਕਾ ਦੱਖਣੀ ਵਿਧਾਇਕ ਅੰਮ੍ਰਿਤਸਰ, ਸਾਡੇ ਸਕੂਲ ਦੇ ਵਿੱਚ ਸਾਡੇ ਨਵਾਂ ਬਣਿਆ ਜਿਹੜਾ ਕਲਾਸਰੂਮ ਹੈ, ਉਹਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਹਨ। ਨਾਲ ਦੀ ਨਾਲ ਸਰਕਾਰ ਵੱਲੋਂ ਜਿਹੜਾ ਸਾਡੇ ਸਕੂਲ ਦੇ ਵਿੱਚ ਨਵੇਂ ਟਾਇਲਟ ਬਲਾਕਸ ਬਣਾਏ ਗਏ ਹਨ, ਜਿਹੜੇ ਕਿ ਸਕੂਲ ਵਾਸਤੇ ਬਹੁਤ ਹੀ ਲੋੜੀਂਦੇ ਸੀ, ਜਿਸ ਦੇ ਵਾਸਤੇ ਅਸੀਂ ਆਪਣੇ ਹਲਕਾ ਵਿਧਾਇਕ ਦਾ ਔਰ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਸਕੂਲ ਦੇ ਵਿੱਚ ਇੰਨਾ ਵਧੀਆ ਇਨਫਰਾਸਟਰਕਚਰ ਪ੍ਰੋਵਾਈਡ ਕੀਤਾ ਗਿਆ ਹੈ, ਜਿਹਦੇ ਨਾਲ ਸਕੂਲਾਂ ਦੇ ਵਿੱਚ ਪੜ੍ਹਾਈਆਂ ਦਾ ਮਾਹੌਲ ਜਿਹੜਾ ਬਹੁਤ ਵਧੀਆ ਹੈ, ਕਿਉਂਕਿ ਬੱਚਿਆਂ ਦੀ ਪੜ੍ਹਾਈ ਵਾਲਾ ਪਾਸੇ ਕਰਵਾਉਣੀ, ਅਗਰ ਅਸੀਂ ਪੜ੍ਹਾਈ ਕਰਵਾਉਣੀ ਤਾਂ ਉਹਦੇ ਵਾਸਤੇ ਉਹੋ ਜਿਹਾ ਮਾਹੌਲ, ਐਨਵਾਇਰਮੈਂਟ ਵੀ ਦਿੱਤਾ ਜਾਣਾ ਚਾਹੀਦਾ, ਜੋ ਕਿ ਇਨਫਰਾਸਟਰਕਚਰ 'ਤੇ ਡਿਪੈਂਡ ਕਰਦਾ। ਤਾਂ ਅਸੀਂ ਦੇਖਦੇ ਹਾਂ ਕਿ ਸਰਕਾਰ ਦੁਆਰਾ ਜਿੰਨੀਆਂ ਵੀ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਹਨ, ਉਹਨਾਂ ਨੂੰ ਵੇਖਦੇ ਹੋਏ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਤੋਂ ਵਿਦਿਆਰਥੀ ਹਟ ਕੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਹੋ ਰਹੇ ਹਨ। ਤਾਂ ਇਸ ਸਭ ਦਾ ਕ੍ਰੈਡਿਟ ਜਿਹੜਾ ਹੈ ਉਹ ਸਾਡੀ ਸਰਕਾਰ ਨੂੰ ਹੀ ਜਾਂਦਾ ਹੈ, ਕਿਉਂਕਿ ਇਹਨਾਂ ਨੇ ਜੋ ਵਧੀਆ ਤਰੀਕੇ ਦੇ ਉਪਰਾਲੇ ਕੀਤੇ ਹਨ, ਪ੍ਰਬੰਧ ਕੀਤੇ ਹਨ, ਲੱਗਦਾ ਕਿ ਪੰਜਾਬ ਵਿੱਚ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਜਿਹੜੀ ਹੈ ਉਹ ਆਈ ਹੈ। ਇਸੇ ਕ੍ਰਾਂਤੀ ਦੇ ਤਹਿਤ ਹੀ ਅੱਜ ਸਾਡੇ ਹਲਕਾ ਵਿਧਾਇਕ ਸਾਡੇ ਸਕੂਲ ਦੇ ਵਿੱਚ ਉਦਘਾਟਨ ਕਰਨ ਵਾਸਤੇ ਪਹੁੰਚੇ ਹਨ। ਉਹਨਾਂ ਦੇ ਨਾਲ ਸਾਡੇ ਇਲਾਕਾ ਕੌਂਸਲਰ ਮੈਡਮ ਕਿਰਨਵੀਰ ਕੌਰ ਜੀ ਵੀ ਨੇ, ਜਿਹੜੇ ਕਿ ਸਮੇਂ-ਸਮੇਂ ਤੇ ਆ ਕੇ ਸਾਡੇ ਸਕੂਲ ਦੀਆਂ ਮੁਸ਼ਕਲਾਂ ਸੁਣਦੇ ਨੇ, ਸਕੂਲ ਦੇ ਨਾਲ ਗੱਲਬਾਤ ਕਰਕੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਔਰ ਅੱਜ ਸਾਡੇ ਹਲਕਾ ਐਮਐਲਏ ਸਾਹਿਬ ਨੇ ਜਿਹੜਾ ਡਾਕਟਰ ਸਾਹਿਬ ਨੇ ਪੇਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜੋ ਕਿ ਉਹਨਾਂ ਨੂੰ ਬਹੁਤ ਵਧੀਆ ਲੱਗਾ ਹੈ ਤੇ ਪੇਰੈਂਟਸ ਕੋਲੋਂ ਸਕੂਲਾਂ ਨੂੰ ਹੋਰ ਵਧੀਆ ਚਲਾਉਣ ਵਾਸਤੇ ਸੁਝਾਅ ਵੀ ਪੁੱਛੇ ਗਏ ਹਨ। ਤਾਂ ਜਿਹੜੇ ਮੌਕੇ ਤੇ ਸੁਝਾਅ ਲੈ ਕੇ ਤੇ ਅੱਗੋਂ ਉਹਨਾਂ ਨੇ ਕਿਹਾ ਹੈ ਕਿ ਹੋਰ ਵਧੀਆ ਉਪਰਾਲੇ ਕੀਤੇ ਜਾਣਗੇ, ਤਾਂ ਜੋ ਵਿਦਿਆਰਥੀਆਂ ਦਾ ਭਵਿੱਖ ਜਿਹੜਾ ਹੈ, ਉਹਨਾਂ ਦੀ ਪੜ੍ਹਾਈ ਸੁਧਾਰ ਕੇ, ਪੜ੍ਹਾਈ ਵਾਲੇ ਪਾਸੇ ਵਿਦਿਆਰਥੀਆਂ ਨੂੰ ਤੋਰ ਕੇ, ਬਾਕੀ ਬੁਰਾਈਆਂ ਤੋਂ ਬਚਾ ਕੇ ਤੇ ਵਧੀਆ ਤਰੀਕੇ ਦੇ ਨਾਲ ਵਿਦਿਆਰਥੀਆਂ ਦਾ ਭਵਿੱਖ ਸਵਾਰਿਆ ਜਾ ਸਕੇ।
ਡੀਓ ਸਾਹਿਬ ਵੀ ਉਚੇਚੇ ਤੌਰ ਤੇ ਪਹੁੰਚੇ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਹੈ, ਸਿੱਖਿਆ ਵਿਭਾਗ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਹਨ, ਉਹ ਅੱਜ ਉਚੇਚੇ ਤੌਰ ਤੇ ਇਸ ਸਾਡੇ ਸੱਦੇ ਦੇ ਉੱਤੇ ਇੱਥੇ ਪਹੁੰਚੇ ਹਨ। ਉਹਨਾਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ ਕਿ ਜਿਹੜੀਆਂ ਫੈਸਿਲਿਟੀ ਸਰਕਾਰ ਵੱਲੋਂ ਸਕੂਲੀ ਵਿਦਿਆਰਥੀਆਂ ਨੂੰ ਦਿੱਤੀਆਂ ਜਾਂਦੀਆਂ, ਚਾਹੇ ਉਹ ਫ੍ਰੀ ਟੈਕਸਟ ਬੁੱਕ ਹੈ, ਵਜ਼ੀਫੇ ਦੀਆਂ ਫੈਸਿਲਿਟੀਜ਼ ਹੈ ਜਾਂ ਬਿਜ਼ਨਸ ਬਲਾਸਟਰ ਨਵਾਂ ਇੱਕ ਕਨਸੈਪਟ ਲੈ ਕੇ ਆਈ ਹੈ ਇਹ ਪੰਜਾਬ ਸਰਕਾਰ, ਤੇ ਜਿਹਦਾ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਉਹਦੇ ਬਾਰੇ 'ਚ ਸਾਡੇ ਡੀਓ ਸਰ ਨੇ ਹਲਕਾ ਵਿਧਾਇਕ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ thanks ਕੀਤਾ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਡਾਕਟਰ ਇੰਦਰਬੀਰ ਸਿੰਘ ਨਿੱਝਰ ਹਲਕਾ ਦੱਖਣੀ ਦੇ ਐਮਐਲਏ ਨੇ ਤੇ ਉਹਨਾਂ ਵੱਲੋਂ ਕੋਟ ਬਾਬਾ ਦੀਪ ਸਿੰਘ ਸਕੂਲ ਲੜਕੇ ਵਿੱਚ ਆ ਕੇ ਸਕੂਲ ਦੇ ਵਿੱਚ ਨਵੇਂ ਕਮਰਿਆਂ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਤੇ ਮੈਂ ਸਾਰਿਆਂ ਦੇ ਆਪਣੀ ਜਿਹੜੀ ਮਾਨ ਸਰਕਾਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪੰਜਾਬ ਬਾਰੇ ਇੰਨਾ ਸੋਚਿਆ ਹੈ ਤੇ ਉਹਨਾਂ ਨੇ ਇੰਨਾ ਵਧੀਆ ਸੋਚਿਆ ਹੈ ਕਿ ਬੱਚੇ ਜਿਹੜੇ ਗਰੀਬ ਲੋਕੀ ਸੋਚਦੇ ਸੀ ਅਸੀਂ ਕਿਸ ਤਰ੍ਹਾਂ ਪੜ੍ਹਾਈਏ। ਅੱਜ ਮੈਂ ਸਰਕਾਰੀ ਸਕੂਲ ਦੋ ਕਿੰਨੀ ਵਾਰ ਦੇਖ ਕੇ ਆਈ ਹਾਂ, ਮਤਲਬ ਉਹ ਲੱਗਦੇ ਹੀ ਨਹੀਂ ਕਿ ਉਹ ਸਰਕਾਰੀ ਸਕੂਲ ਆ, ਕਿ ਅਸੀਂ ਵੀ ਪਹਿਲੇ ਵੇਖੇ ਹੋਏ ਆ। ਇੰਨੀ ਜ਼ਿਆਦਾ ਸਰਕਾਰੀ ਸਕੂਲਾਂ 'ਚ ਮਾਨ ਸਰਕਾਰ ਨੇ ਤਰੱਕੀ ਕੀਤੀ ਹੈ ਤੇ ਨਾਲ ਸਾਡੇ ਉੱਤੋਂ ਐਮਐਲਏ ਸਾਹਿਬ, ਤੁਹਾਨੂੰ ਮੈਂ ਪਹਿਲੇ ਹੀ ਕਿਹਾ ਕਿ ਸੋਨੇ ਤੇ ਸੁਹਾਗਾ ਹੋ ਗਿਆ ਸਾਡਾ ਉੱਪਰੋਂ ਮਾਨ ਸਾਹਿਬ ਨੇ, ਅੱਗੇ ਸਾਡੇ ਇੰਦਰਬੀਰ ਸਿੰਘ ਨਿੱਝਰ ਜੀ ਨੇ। ਤੇ ਬਾਕੀ ਜਿਹੜੀ ਸੇਵਾ ਮੇਰੇ ਕੋਲ ਹੈਗੀ, ਮੈਂ ਆਪਣੇ ਆਪਣੇ ਇਲਾਕੇ ਵਾਸੀਆਂ ਵਾਸਤੇ ਪੂਰੀ ਦਿਲੋਂ ਕਰਾਂਗੀ। ਜੋ ਜੋ ਕੰਪਲੇਨਾਂ ਰਹਿ ਵੀ ਥੋੜ੍ਹਾ ਬਹੁਤ ਕੋਈ ਰਹਿ ਵੀ ਗਿਆ ਹੈ, ਉਹ ਵੀ ਮੈਂ ਆਪ ਅੱਗੇ ਹੋ ਕੇ ਕਰਾਵਾਂਗੀ। ਬਾਕੀ ਉਹ ਸਰਕਾਰੀ ਸਕੂਲ ਲੱਗਦੇ ਨਹੀਂ ਇਹ ਸਰਕਾਰੀ ਸਕੂਲ ਆ। ਇੰਨੀ ਸਫਾਈ ਹੈ, ਇੰਨਾ ਹਰਿਆਲੀ ਹੈ, ਬੱਚਿਆਂ ਨੂੰ ਹਰ ਚੀਜ਼ ਪੜ੍ਹਾਈ, ਕਿਤਾਬਾਂ, ਵਰਦੀਆਂ, ਹਰ ਚੀਜ਼ ਸਕੂਲ ਸਰਕਾਰ ਦੇ ਰਹੀ ਹੈ। ਅੱਜ ਤੱਕ ਇੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਦੇਖਿਆ ਨਹੀਂ, ਸਿਰਫ ਪਾਰਕਾਂ ਬਣਾਤੀਆਂ, ਕੰਧਾਂ ਕਰਤੀਆਂ, ਬਸ ਆਹ ਚੀਜ਼ਾਂ ਵੱਲ, ਵੱਡੇ ਵੱਡੇ ਮੋਲ ਬਣਾਤੇ। ਉਹ ਆਪਣੇ ਪੰਜਾਬ ਵਿੱਚ ਇਸ ਚੀਜ਼ ਦਾ ਕੋਈ ਵੈਲਿਊ ਨਹੀਂ। ਅਸੀਂ ਗਰੀਬ ਤਬਕੇ ਨੂੰ ਉੱਪਰ ਲਿਆਉਣ ਵਾਸਤੇ ਬੱਚਿਆਂ ਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਉਹਦੇ ਨਾਲ ਸਾਡੇ ਪੰਜਾਬ ਦੀ ਤਰੱਕੀ ਹੋਏਗੀ, ਨਾ ਕਿ ਆਪਾਂ ਵੱਡੀ ਵੱਡੀ ਚੀਜ਼ਾਂ ਬਣਾਵਾਂਗੇ ਉਹਦੇ ਨਾਲ ਸਾਡੀ ਹੋਏਗੀ। ਕਿਉਂਕਿ ਇਸ ਕਰਕੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਗਰੀਬਾਂ ਬਾਰੇ ਸੋਚਿਆ। ਸਾਰੇ ਸਕੂਲ ਕਿਸੇ ਵੀ ਜਾ ਕੇ ਤੁਸੀਂ ਵੇਖ ਲਓ, ਇੰਨਾ ਵਧੀਆ ਵਧੀਆ ਸਕੂਲ, ਮੈਂ ਜਾ ਰਹੀ ਆਪਣੇ ਇਲਾਕੇ 'ਚ, ਸਾਰੇ ਸਕੂਲ ਜਿੰਨੇ ਵੀ ਹੈ, ਟੀਚਰਾਂ ਵੀ ਇੰਨੀਆਂ ਲਿਆਕਤ ਵਾਲੀਆਂ, ਪ੍ਰਿੰਸੀਪਲ ਬਹੁਤ ਵਧੀਆ ਨੇ। ਕਿਉਂ ਜੇ ਘਰ ਵਿੱਚ ਉੱਪਰ ਮੁੱਢ ਵੱਡਾ ਵਧੀਆ ਹੋਵੇ ਤੇ ਸਾਰਾ ਕੁਝ ਵਧੀਆ ਹੁੰਦਾ। ਪ੍ਰਿੰਸੀਪਲ ਹੀ ਬਹੁਤ ਵਧੀਆ ਨੇ ਸਕੂਲ ਦੇ, ਟੀਚਰਾਂ ਵੀ ਬਹੁਤ ਮਾਣ ਦਿੰਦੀਆਂ, ਸਤਿਕਾਰ ਦਿੰਦੀਆਂ ਨੇ। ਕਿ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹਾਂਗੀ ਕਿ ਜਿੱਥੋਂ ਤੱਕ ਹੋ ਸਕੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਾਓ, ਤਾਂ ਕਿ ਆਪਣੀ ਪੰਜਾਬੀ ਸੱਭਿਆਚਾਰ ਬੱਚਿਆਂ ਨੂੰ ਆਉਂਦੀ ਰਹੇ, ਪੰਜਾਬੀ ਨਾ ਭੁੱਲੇ। ਕਿਉਂਕਿ ਵੱਡੇ ਸਕੂਲਾਂ 'ਚ ਅਸੀਂ ਪਾਉਂਦੇ ਹਾਂ, ਪਰ ਸਕੂਲ ਵਧੀਆ ਬਹੁਤ ਹੀ ਉਹ ਵੀ ਹੈ, ਪਰ ਉਹ ਥੋੜ੍ਹਾ ਇੰਗਲਿਸ਼ ਸਿਖਾਉਂਦੇ ਆ। ਸਾਨੂੰ ਆਪਣੀ ਪੰਜਾਬੀ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਦੇਣੀ ਚਾਹੀਦੀ। ਮਾਤਰ ਭਾਸ਼ਾ ਸਾਡੀ ਪੰਜਾਬੀ ਹੈ, ਇਸ ਲਈ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।